ਧੰਨ ਗੁਰਦੇਵ। ਦਾਸ ਸੇਵਾਦਾਰ ਟੇਕ ਚੰਦ ਰਵਿਦਾਸੀਆ, ਪ੍ਰੈਜ਼ੀਡੈਂਟ ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਰਜਿਸਟਰਡ ਔਰ ਸ਼੍ਰੀ ਗੁਰੂ ਰਵਿਦਾਸ ਭਵਨ ਖੁਰਲਾ ਕਿੰਗਰਾ ਕਲੋਨੀ, ਸਾਡੇ ਕਮੇਟੀ ਮੈਂਬਰ ਨਾਲ ਸੰਸਥਾ ਮੈਂਬਰ ਵੀ ਬੈਠੇ ਹਨ। ਸੋ ਸਾਰੀਆਂ ਸੰਗਤਾਂ ਆਈਆਂ ਹਨ ਜੋ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ, ਉਸ ਦੇ ਸੰਬੰਧ ਦੇ ਵਿੱਚ ਅੱਜ ਬੂਟਾ ਮੰਡੀ ਧਰਤੀ ਸ਼੍ਰੀ ਗੁਰੂ ਰਵਿਦਾਸ ਧਾਮ
ਆਈਡੀ ਨਹੀਂ ਲਾਈ।
ਬੂਟਾ ਮੰਡੀ ਵਿਖੇ ਸੰਗਤਾਂ ਇਕੱਤਰ ਹੋਈਆਂ। ਸੋ ਪਹਿਲਾਂ ਧੰਨਵਾਦ ਹੈ ਪ੍ਰਬੰਧਕ ਕਮੇਟੀ ਦਾ, ਬੂਟਾ ਮੰਡੀ ਧਾਮ, ਜਿਨ੍ਹਾਂ ਨੇ ਇਹ ਮੌਕਾ ਦਿੱਤਾ ਇੱਥੇ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਕਿਹੜਾ ਮੈਸੇਜ ਹੈ ਉਹ ਸਾਰੇ ਸਮਾਜ ਵਿੱਚ ਲੱਗਣਾ ਚਾਹੀਦਾ, ਵਧੀਆ ਸੰਗਤ ਦੇ ਵਿੱਚ ਜਾਣਾ ਚਾਹੀਦਾ। ਸੋ ਪਿਛਲੇ ਸਾਲ ਜਿਹੜਾ ਕਈ ਸੰਤਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ ਇਹ ਹੁਕਮ ਕੀਤਾ ਗਿਆ ਸੀਗਾ, ਜਿਹੜਾ ਪ੍ਰਕਾਸ਼ ਪੁਰਬ ਆ ਕਿ ਤੇਰਾਂ ਤਰੀਕ ਨੂੰ ਅਸੀਂ ਮਨਾਇਆ ਕਰਾਂਗੇ, ਇੱਕੋ ਡੇਟ ਜਿਹੜੀ ਫਿਕਸ ਕੀਤੀ ਸੀ। ਸੋ ਅੱਜ ਵੀ ਉਹਨਾਂ ਦਾ ਜਿਹੜਾ ਮੈਸੇਜ ਲੱਗਾ ਹੈ ਉਹ ਤੇਰਾਂ ਤਰੀਕ ਦਾ ਉਹਨਾਂ ਲਾਇਆ ਗਿਆ, ਪਰ ਅਸੀਂ ਪ੍ਰਕਾਸ਼ ਪੁਰਬ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਾਘ ਦੀ ਪੁੰਨਿਆ ਨੂੰ ਮਨਾਇਆ ਜਾਂਦਾ ਹੈ, ਉਹ ਉਸੇ ਤਰ੍ਹਾਂ ਹੀ ਜਿਹੜੀ ਵੀ ਡੇਟ ਆਉਂਦੀ ਆ ਆਪਾਂ ਉਸੇ ਤਰੀਕ ਨੂੰ ਹੀ ਮਨਾਵਾਂਗੇ।
ਡੇਟ ਦਾ ਜ਼ਿਕਰ ਵੀ ਕਰ ਦਿਓ ਵਿੱਚ।
ਡੇਟ ਜਿਹੜੀ ਹੈ ਬਾਰਾਂ ਫਰਵਰੀ ਆ, ਉਹ ਦਿਨ ਜਿਹੜਾ ਹੈ ਮਾਘ ਦੀ ਪੁੰਨਿਆ ਆਉਂਦੀ ਹੈ, ਉਸੇ ਦਿਨ ਹੀ ਆਉਂਦੀ ਆ, ਪ੍ਰਕਾਸ਼ ਪੁਰਬ ਉਸੇ ਦਿਨ ਹੀ ਰੱਖਿਆ ਗਿਆ।
KANSHI ਮਨਾਇਆ ਜਾ ਰਿਹਾ।
ਸੋ ਇਹ ਸਾਡਾ ਜਿਹੜਾ ਹੁਕਮ ਨਹੀਂ ਹੋਈ ਕਹਿ ਸਕਦੇ, ਚਲੋ ਫਰਮਾਨ ਹੈ ਸਾਨੂੰ ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਬਨਾਰਸ KANSHI ਧਰਤੀ ਤੋਂ ਕਿ ਉਸੇ ਦਿਨ ਹੀ ਮਨਾਇਆ ਜਾਵੇ। ਉਹ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਆ ਕਿ ਬਾਰਾਂ ਫਰਵਰੀ ਨੂੰ ਸਤਿਗੁਰੂ ਰਵਿਦਾਸ ਵਾਲਾ ਪ੍ਰਕਾਸ਼ ਪੁਰਬ ਜਿਹੜਾ ਹੈ ਉਹ ਜਿੱਥੇ ਵੀ ਸੰਗਤਾਂ ਆਪਣਾ ਮਨਾਉਂਦੀਆਂ ਉਹ ਇਸੇ ਤਰੀਕ ਨੂੰ ਮਨਾਇਆ ਜਾਵੇ। ਬਾਕੀ ਜਿਹੜੀ ਸੰਗਤ ਕੋਈ ਆਪਣਾ ਅੱਗੇ ਪਿੱਛੇ ਮਨਾਉਂਦੀ ਆ ਉਹ ਮਨਾ ਸਕਦੀ ਆ, ਪਰ ਅਸਲੀਅਤ ਦੇ ਵਿੱਚ ਜਿਹੜਾ ਹੈ ਉਹ ਬਾਰਾਂ ਤਰੀਕ ਆਉਂਦੀ ਆ ਮਾਘ ਦੀ ਪੁੰਨਿਆ। ਅਗਲੇ ਵੀ ਗਾਂਹ ਯਾਦ ਰੱਖਣ ਕਿ ਮਾਘ ਦੀ ਪੁੰਨਿਆ ਦੇ ਵਿੱਚ ਹੀ ਮਨਾਇਆ ਜਾਣਾ ਹੈ।
ਦੋ ਹਜ਼ਾਰ ਪੱਚੀ ਨਾਲ ਜ਼ਿਕਰ ਜ਼ਰੂਰ ਕਰੋ, ਅਗਲੇ ਸਾਲ ਨਾ ਇਹ ਵੀਡੀਓ ਚੱਲ ਜਾਵੇ।
ਤੇ ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇੱਕ ਖੁਸ਼ੀ ਟੀਵੀ ਆਪਣਾ ਜਿਹੜੀ ਇਟਲੀ ਦੇ ਵਿੱਚੋਂ ਉਹਨਾਂ ਨੇ ਵੀ ਇਹ ਫਰਮਾਨ ਕੀਤਾ ਕਿ ਲੋਹੜੀ ਦੇ ਉੱਪਰ ਮੈਸੇਜ ਕੀਤਾ ਸੀ, ਉਹਨਾਂ ਵਿੱਚ ਪਾਇਆ ਸੀ, ਵਿੱਚ ਲਿਖਿਆ ਆ ਰਿਹਾ ਸੀ ਤੇ ਜਿਹੜਾ ਉਹ ਮੇਰੇ ਖਿਆਲ ਚੈਨਲ ਜਿਹੜਾ ਚਲਾ ਰਿਹਾ ਖੁਸ਼ੀ ਰਾਮ ਸੁਮਨ ਜੀ ਚਲਾ ਰਹੇ ਆ, ਉਹਦੇ ਵਿੱਚ ਵੀ ਪਿਛਲੇ ਲਿਖਿਆ ਆ ਰਿਹਾ ਸੀ ਤੇਰਾਂ ਤੇ ਫਰਵਰੀ ਨੂੰ ਜਿਹੜਾ ਗੁਰਪੁਰਬ ਮਨਾਇਆ ਜਾਣਾ ਹੈ, ਕਿਉਂਕਿ ਆਪਾਂ ਪੰਜਾਬ ਦੇ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਆਪਾਂ ਬਾਰਾਂ ਤਰੀਕ ਨੂੰ ਜਿਹੜਾ ਗੁਰਪੁਰਬ ਮਨਾਉਣਾ ਹੈ, ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਮਨਾਇਆ ਜਾਣਾ ਹੈ।
ਦੋ ਹਜ਼ਾਰ ਪੱਚੀ ਵੀ ਨਾਲ ਕਹੋ।
ਸੋ ਇੱਥੇ ਤਾਂ ਪੰਜਾਬ ਵਿੱਚ ਪਤਾ ਹੈ, ਪਰ ਜਿੱਥੇ ਉਹਦੇ ਲਿੰਕ ਆ, ਜਿੱਥੇ ਵੀ ਗਰੁੱਪ ਦੇ ਵਿੱਚ ਮੈਸੇਜ ਜਾ ਰਿਹਾ ਉਹ ਤੇਰਾਂ ਤਰੀਕ ਦਾ ਮੈਸੇਜ ਜਾ ਰਿਹਾ, ਚਾਹੇ ਯੂਪੀ ਵਿੱਚ ਲਾ ਲਓ, ਬਿਹਾਰ 'ਚ ਕਿਤੇ ਵੀ ਲਗਾ ਲਓ, ਕਰਨਾਟਕਾ ਵਿੱਚ ਲਗਾ ਲਓ, ਕਿਤੇ ਵੀ ਜਿੱਥੇ ਦਾ ਮੈਸੇਜ ਆ ਰਿਹਾ ਉਹ ਤੇਰਾਂ ਤਰੀਕ ਦਾ ਜਾ ਰਿਹਾ।
ਉਹਦੇ ਵਿੱਚ ਮੈਂ ਸੰਗਤਾਂ ਨੂੰ ਇਹ ਅਪੀਲ ਕਰਦਾ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਪ੍ਰਕਾਸ਼ ਪੁਰਬ ਜਿਹੜਾ ਹੈ, ਉਹ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਮਨਾਇਆ ਜਾਣਾ ਹੈ, ਉਹ ਸਾਰੀਆਂ ਸੰਗਤਾਂ ਉਸੇ ਦਿਨ ਹੀ ਮਨਾਉਣ।
ਹੂੰ ਹੂੰ
ਸੋ ਬਾਕੀ ਜਿਹੜਾ ਹੈ ਸਤਿਗੁਰੂ ਰਵਿਦਾਸ ਮਹਾਰਾਜ ਪਾਵਨ ਸਰੂਪ ਦੇ ਬਾਰੇ ਜਿਹੜੀ ਗੱਲ ਹੋਈ ਸੀਗੀ, ਉਹ ਦੋ ਹਜ਼ਾਰ ਚੌਵੀ ਛੇ ਤਰੀਕ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਸਰੂਪ ਜਿਹੜਾ ਹੈ, ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਰਹਿਨਮਾਈ ਹੇਠ ਉਹ ਪਾਸ ਕੀਤਾ ਗਿਆ ਸੀ, ਜਿਹੜਾ ਸਰੂਪ ਹੈ ਸਤਿਗੁਰੂ ਰਵਿਦਾਸ ਮਹਾਰਾਜ ਦਾ।
ਉਹ ਕੁਰਸੀ।
ਉਹ ਜਿਹੜਾ ਆਪਣੇ ਗੁਰੂ ਰਵਿਦਾਸ ਧਾਮ ਉਹ ਵੀ ਲੱਗਾ ਗਿਆ, ਸੇਮ ਇੱਕੋ ਹੀ ਸਰੂਪ ਹਨ। ਇਹ ਸਰੂਪ ਜਿਹੜਾ ਪਾਸ ਕੀਤਾ ਗਿਆ ਸੀ, ਜਿਹੜਾ ਡੇਰਾ ਪੰਡਵੇ ਸੰਗਤਪੁਰ ਢੱਡਿਆਂ ਔਰ ਸਾਧੂ ਸੰਪਰਦਾਇਕ ਕੁਲਵੰਤ ਰਾਮ ਮਹਾਰਾਜ ਜੀ, ਉਹਨਾਂ ਦੇ ਵੱਲੋਂ ਸਰੂਪ ਜਿਹੜਾ ਪਾਸ ਕੀਤਾ ਗਿਆ। ਔਰ ਦੂਸਰਾ ਸਰੂਪ ਸੀ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਇੱਕ ਸਿੰਘਾਸਨ ਤੇ ਬਿਰਾਜਮਾਨ ਬੈਠੇ ਹਨ, ਸਾਰੇ ਦੇਖ ਰਹੇ ਨੇ। ਇਹ ਜਿਹੜਾ ਸਰੂਪ ਉਹ ਹੈ ਜਿਹੜੇ ਸਰੂਪ ਇਹ ਪਾਸ ਕੀਤੇ ਗਏ ਆ। ਔਰ ਮੈਂ ਅਪੀਲ ਕਰਦਾ, ਚਾਹੇ ਉਹ ਨੈੱਟ ਤੇ ਜਿੰਨੇ ਵੀ ਚੜੇ ਹਨ ਪੁਰਾਣੇ, ਉਹ ਸਾਰੇ ਕੱਟੇ ਜਾਣ ਔਰ ਇਹਨਾਂ ਸਰੂਪਾਂ ਨੂੰ ਜਿਹੜਾ ਅੱਗੇ ਜਿਹੜਾ ਹੈ।